ਧੰਨਵਾਦ ਜੀ ਤੁਹਾਨੂੰ ਤੇ ਸਾਰੇ ਸੁਣਨ ਵਾਲੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਤੇ ਲਓ, ਇਲੈਕਸ਼ਨ ਹੋ ਗਈ, ਦੁਬਾਰੇ ਗਵਰਨਮੈਂਟ ਵੀ ਪਤਾ ਲਿਬਰਲ ਦੀ ਆ ਗਈ ਤੇ ਇੱਕ ਸਹੁੰ ਚੁੱਕ ਸਮਾਗਮ ਹੈ, ਉਹ ਵੀ ਹੋਣਗੇ, ਬੜਾ ਕੁਝ ਹੋਊਗਾ। ਪਰ ਉਹਦੇ ਨਾਲ ਇੱਕ ਚੀਜ਼ ਜਿਹੜੀ ਜ਼ਿਆਦਾ ਧਿਆਨ ਮੰਗਦੀ ਆ, ਉਹ ਸਾਡੇ ਗੁਆਂਢੀ ਮੁਲਕ ਦੀ ਹੈ ਤੇ ਉਹਨਾਂ ਦੇ ਨਾਲ ਕਿੱਦਾਂ ਡੀਲ ਕਰਨਗੇ ਤੇ ਨਵੀਂ ਡੀਲ ਹੋਊਗੀ, ਕੀ ਅਪਡੇਟ ਹੈ ਜੀ?
ਦੇਖੋ, ਇਹ ਕੈਨੇਡੀਅਨ ਫੈਡਰਲ ਇਲੈਕਸ਼ਨ ਦੇ ਵਿੱਚ ਅਸੀਂ ਦੇਖਿਆ ਕਿ ਟਰੰਪ ਸਾਹਿਬ ਜਾਂ ਜੋ ਉਹਨਾਂ ਵੱਲੋਂ ਦਿੱਤੇ ਗਏ ਸਟੇਟਮੈਂਟਾਂ ਨੇ ਜਾਂ ਉਹਨਾਂ ਵੱਲੋਂ ਜੋ ਟੈਰਿਫ ਲਗਾਏ ਗਏ ਜਾਂ ਕੈਨੇਡਾ ਨੂੰ ਇਕਵੰਜਵਾਂ ਸਟੇਟ ਬਣਾਉਣ ਦੀ ਗੱਲ ਕੀਤੀ ਗਈ, ਤਾਂ ਬਹੁਤ ਸਾਰੇ ਮੁੱਦੇ ਸੀਗੇ ਜਿਨ੍ਹਾਂ ਕਰਕੇ ਇਹ ਕੈਨੇਡਾ ਦੇ ਅਮਰੀਕਾ ਦੇ ਨਾਲ ਸੰਬੰਧ ਜਿਹੜੇ ਨੇ ਉਹ ਇਹ ਖਰਾਬੀ ਵਾਲੇ ਪਾਸੇ ਗਏ। ਕੈਨੇਡਾ 'ਚ ਅਸੀਂ ਦੇਖਿਆ ਕਿ ਲੋਕਾਂ ਨੇ ਅਮਰੀਕਾ ਦੀ ਚੀਜ਼ਾਂ ਦਾ ਬਾਈਕਾਟ ਵੀ ਕੀਤਾ। ਤਾਂ ਇਹ ਚੀਜ਼ ਨੇ ਇੱਕ ਵੱਡਾ ਫੈਕਟਰ ਜੋ ਚੋਣ ਨਤੀਜੇ ਨੇ ਜਾਂ ਜਿਸ ਢੰਗ ਦੇ ਨਾਲ ਪਹਿਲਾਂ ਕੰਜ਼ਰਵੇਟਿਵ ਪਾਰਟੀ ਦੇ ਹੱਕ ਦੇ ਵਿੱਚ ਇਹ ਬਿਲਕੁਲ ਇੱਕ ਤਬਦੀਲ ਹੋਈ, ਦੂਜੇ ਪਾਸੇ ਲਿਬਰਲ ਪਾਰਟੀ ਨੂੰ ਦੁਬਾਰਾ ਲੋਕਾਂ ਨੇ ਮੌਕਾ ਦਿੱਤਾ, ਮਾਰਕ ਕਾਰਨੀ ਸਾਹਿਬ ਜੋ ਪ੍ਰਧਾਨ ਮੰਤਰੀ ਨੇ, ਸੋ ਉਹਨਾਂ ਦੀ ਕਾਬਲੀਅਤ ਨੂੰ ਲੋਕਾਂ ਨੇ ਤਵੱਜੋ ਦਿੱਤੀ। ਸੋ ਇੱਕ ਵੱਡਾ ਮੁੱਦਾ ਕੈਨੇਡੀਅਨ ਜਿਹੜੀ ਫੈਡਰਲ ਇਲੈਕਸ਼ਨ ਹੈ ਉਹਦੇ ਵਿੱਚ ਡੋਨਲਡ ਟਰੰਪ ਸਾਹਿਬ ਰਹੇ ਨੇ। ਪਰ ਡੋਨਲਡ ਟਰੰਪ ਸਾਹਿਬ ਵੀ ਤੁਹਾਨੂੰ ਪਤਾ ਹੈ ਵੀ ਉਹਨਾਂ ਦਾ ਕੁਝ ਪਤਾ ਨਹੀਂ ਲੱਗਦਾ ਵੀ ਕਿਸੇ ਦਿਨ ਕਿਸ ਤਰੀਕੇ ਦੀ ਗੱਲ ਕਰ ਦਿੰਦੇ ਨੇ, ਅਗਲੇ ਦਿਨ ਬਿਲਕੁਲ ਉਹਦੇ ਉਲਟੀ ਗੱਲ ਕਰ ਦਿੰਦੇ ਨੇ। ਸੋ ਉਹਨਾਂ ਦੇ ਬਿਆਨਾਂ ਨੂੰ ਜਾਂ ਉਹਨਾਂ ਦੀ ਦਿੱਤੀ ਹੋਈ ਸਟੇਟਮੈਂਟਾਂ ਨੂੰ ਪਰਖਣਾ, ਸਮਝਣਾ ਇਹ ਬੜਾ ਮੁਸ਼ਕਲ ਕੰਮ ਹੈ, ਕਿਉਂਕਿ ਉਹ ਆਪਣੀ ਗੱਲ ਦੇ ਉੱਪਰ ਬਹੁਤਾ ਦੇਰ ਟਿਕਦੇ ਨਹੀਂ ਆ। ਹੁਣ ਇੱਥੇ ਜੋ ਸਟੇਟਮੈਂਟ ਉਹਨਾਂ ਦੀ ਕੱਲ੍ਹ ਸਾਹਮਣੇ ਆਈ ਆ, ਉਹ ਕੈਨੇਡਾ ਵਾਸਤੇ ਚੰਗੀ ਕਹਿ ਸਕਦੇ ਆ, ਇਹ ਮਾਰਕ ਕਾਰਨੀ ਸਾਹਿਬ ਵਾਸਤੇ, ਲਿਬਰਲ ਪਾਰਟੀ ਵਾਸਤੇ ਚੰਗੀ ਗੱਲ ਕਹਿ ਸਕਦੇ ਆ। ਸੋ ਉਹਦੇ ਵਿੱਚ ਉਹਨਾਂ ਨੇ ਇਹ ਗੱਲ ਕਹੀ ਹੈ, ਕਹਿੰਦੇ ਕਿ ਜੋ ਮਾਰਕ ਕਾਰਨੀ ਸਾਹਿਬ ਨੇ ਉਹ ਕਹਿੰਦੇ ਵੀ ਬਹੁਤ ਜਲਦ ਅਮਰੀਕਾ ਦਾ ਦੌਰਾ ਕਰ ਰਹੇ ਨੇ। ਉਹਨਾਂ ਨੇ ਕਿਹਾ ਵੀ ਜਾਂ ਤਾਂ ਹਫ਼ਤਾ ਜਾਂ ਹਫ਼ਤੇ ਤੋਂ ਵੀ ਇਹ ਅਗਲੇ ਹਫ਼ਤੇ ਜਾਂ ਕਹਿੰਦੇ ਵੀ ਉਸ ਤੋਂ ਵੀ ਛੇਤੀ ਉਹ ਅਮਰੀਕਾ ਦਾ ਦੌਰਾ ਕਰ ਸਕਦੇ ਨੇ, ਜਾਣੀ ਕਿ ਭਾਵ ਆ ਕਿ ਨੈਕਸਟ ਵੀਕ ਜਾਂ ਉਸ ਤੋਂ ਵੀ ਪਹਿਲਾਂ ਉਹ ਅਮਰੀਕਾ ਦਾ ਦੌਰਾ ਕਰਕੇ ਟਰੰਪ ਸਾਹਿਬ ਨੂੰ ਮਿਲਣਗੇ। ਤਾਂ ਉਹਨਾਂ ਨੇ ਕਿਹਾ ਕਿ ਇਹ ਕਹਿੰਦੇ ਵੀ ਮੇਰਾ ਤੇ ਮਾਰਕ ਕਾਰਨੀ ਦਾ ਜਿਹੜਾ ਰਿਸ਼ਤਾ ਆ ਕਹਿੰਦੇ ਕਾਫੀ ਵਧੀਆ ਹੋਵੇਗਾ ਤੇ ਕਹਿੰਦੇ ਵੀ ਉਮੀਦ ਹੈ ਕਿ ਅਸੀਂ ਕੋਈ ਚੰਗਾ ਸਮਝੌਤਾ, ਕੋਈ ਚੰਗੀ ਡੀਲ ਅਸੀਂ ਸਿਰੇ ਚਾੜ੍ਹ ਸਕਦੇ ਹਾਂ। ਤੇ ਨਾਲ ਉਹਨਾਂ ਨੇ ਇਹ ਵੀ ਗੱਲ ਕਹੀ ਹੈ, ਕਹਿੰਦੇ ਕਿ ਮਾਰਕ ਕਾਰਨੀ ਸਾਹਿਬ ਜਿਹੜੇ ਨੇ ਉਹ ਕਹਿੰਦੇ ਬੜੇ ਭਲੇ ਇਨਸਾਨ ਨੇ, ਕਹਿੰਦੇ ਬਹੁਤ ਸਿਆਣੇ ਬੰਦੇ ਨੇ, ਭਲੇ ਇਨਸਾਨ ਨੇ, ਤਾਂ ਕਹਿੰਦੇ ਵੀ ਸਾਡਾ ਰਿਸ਼ਤਾ ਦੋਵਾਂ ਦਾ ਬਹੁਤ ਕਹਿੰਦੇ ਵਧੀਆ ਬਣ ਸਕਦਾ। ਤੇ ਇਹ ਵੀ ਗੱਲ ਉਹਨਾਂ ਨੇ ਨਾਲ ਕਹੀ ਹੈ, ਕਹਿੰਦੇ ਕਿ ਕੈਨੇਡਾ ਦੇ ਵਿੱਚ ਜਿਹੜੇ ਦੋ ਵੱਡੀਆਂ ਪਾਰਟੀਆਂ ਦੇ ਲੀਡਰ ਸੀਗੇ, ਇੱਕ ਮਾਰਕ ਕਾਰਨੀ ਸਾਹਿਬ ਤੇ ਇੱਕ ਪੀਅਰ ਪੋਲੀਅਫ ਸਾਹਿਬ, ਕਹਿੰਦੇ ਕਿ ਇਹ ਦੋਵੇਂ ਕਹਿੰਦੇ ਮੈਨੂੰ ਪਸੰਦ ਨਹੀਂ ਸੀ ਕਰਦੇ, ਕਹਿੰਦੇ ਵੀ ਟਰੰਪ ਨੂੰ ਇਹ ਦੋਵੇਂ ਲੀਡਰ ਪਸੰਦ ਨਹੀਂ ਕਰਦੇ ਸੀਗੇ। ਪਰ ਕਹਿੰਦੇ ਕਿ ਇਹਦੇ ਵਿੱਚ ਮੈਂ ਇੱਕ ਗੱਲ ਕਹਿਣਾ ਕਿ ਇਹ ਜਿਹੜੇ ਇਹ ਮਾਰਕ ਕਾਰਨੀ ਨੇ, ਇਹ ਉਹ ਮੇਰੇ ਨਾਲ ਕਹਿੰਦੇ ਵਧੀਆ ਰਿਸ਼ਤਾ ਬਣਾ ਸਕਦੇ ਨੇ। ਕਹਿੰਦੇ ਕਿ ਕੰਜ਼ਰਵੇਟਿਵ ਵਾਲੇ ਜਾਂ ਪੀਅਰ ਪੋਲੀਵ ਕਹਿੰਦੇ ਜਿਹੜੇ ਨੇ, ਉਹ ਮੈਨੂੰ ਕਹਿੰਦੇ ਕਿ ਲਿਬਰਲ ਨਾਲੋਂ ਜ਼ਿਆਦਾ ਨਫ਼ਰਤ ਕਰਦੇ ਨੇ। ਕਹਿੰਦੇ ਜ਼ਿਆਦਾ ਨਫ਼ਰਤ ਮੈਨੂੰ ਇਹ ਕੰਜ਼ਰਵੇਟਿਵ ਵਾਲੇ ਕਰਦੇ ਸੀਗੇ, ਸੋ ਮੈਨੂੰ ਲੱਗਦਾ ਵੀ ਇਹ ਇਹਨਾਂ ਨਾਲ ਮੇਰਾ ਰਿਸ਼ਤਾ ਜਿਹੜਾ ਆ ਇਹ ਜ਼ਿਆਦਾ ਵਧੀਆ ਹੋ ਸਕਦਾ ਆ। ਸੋ ਇਸ ਤਰੀਕੇ ਦੀਆਂ ਗੱਲਾਂ ਬਾਤਾਂ ਜਾਂ ਇਸ ਤਰੀਕੇ ਦੀਆਂ ਇਹ ਸਟੇਟਮੈਂਟਾਂ ਜਿਹੜੀਆਂ ਨੇ ਉਹਨਾਂ ਵੱਲੋਂ ਸਾਹਮਣੇ ਆਈਆਂ ਨੇ। ਹੁਣ ਇਹ ਕਿਉਂਕਿ ਫੋਨ ਜਿਹੜਾ ਆ ਕਾਰਨੀ ਸਾਹਿਬ ਵੱਲੋਂ ਉਹਨਾਂ ਨੂੰ ਕੀਤਾ ਗਿਆ, ਇਹ ਗੱਲਾਂ ਉਹਨਾਂ ਨੂੰ ਦੱਸੀਆਂ ਗਈਆਂ, ਤਾਂ ਅਫੀਸ਼ੀਅਲ ਤੌਰ ਤੇ ਇਹ ਕੋਈ ਡੇਟ ਜਿਹੜੀ ਆ ਹਜੇ ਜਦੋਂ ਵੀ ਅਨਾਉਂਸ ਹੋਊਗੀ ਜਾਂ ਕੋਈ ਅਫੀਸ਼ੀਅਲ ਸਟੇਟਮੈਂਟ ਆਊਗੀ ਕਦੋਂ ਜਾ ਰਹੇ ਨੇ ਤੇ ਕਿਸ ਤਰੀਕੇ ਦੀ ਇਹ ਡੀਲ ਹੋ ਸਕਦੀ ਹੈ। ਸੋ ਇਹ ਇਹ ਸਾਰਾ ਕੁਝ ਭੁਪਿੰਦਰ ਜੀ ਆਉਣ ਵਾਲੇ ਦਿਨਾਂ ਦੇ ਵਿੱਚ ਕਲੀਅਰ ਹੋਊਗਾ। ਪਰ ਚਲੋ ਚੰਗੀ ਗੱਲ ਹੈ ਕਿ ਜੇਕਰ ਉਹਨਾਂ ਨੇ ਇਸ ਚੀਜ਼ ਨੂੰ ਮੰਨਿਆ ਕਿ ਇਹ ਕਾਰਨੀ ਸਾਹਿਬ ਦੇ ਨਾਲ ਅਮਰੀਕਾ ਵਧੀਆ ਰਿਸ਼ਤੇ ਬਣਾ ਸਕਦਾ ਜਾਂ ਕੰਜ਼ਰਵੇਟਿਵ ਨਾਲੋਂ ਲਿਬਰਲ ਜਿਹੜੇ ਨੇ ਅਮਰੀਕਾ ਦੇ ਨਾਲ ਵਧੀਆ ਡੀਲ ਕਰ ਸਕਦੇ ਨੇ। ਇਹ ਹੁਣ ਇਹ ਸਮਾਂ ਦੱਸੇਗਾ ਕਿ ਇਸ ਢੰਗ ਨਾਲ ਹੁੰਦਾ ਜਾਂ ਨਹੀਂ ਹੁੰਦਾ। ਤਾਂ ਕੱਲ੍ਹ ਨੂੰ ਫੇਰ ਦੁਬਾਰਾ ਮੁੜ ਕੇ ਜਿਹੜੇ ਨੇ ਟਰੰਪ ਸਾਹਿਬ ਫਿਰ ਉਹੀ ਗੱਲਾਂ ਬਾਤਾਂ ਸ਼ੁਰੂ ਕਰ ਦਿੰਦੇ ਨੇ, ਕਿਉਂਕਿ ਜਿਹੜਾ ਇਨਸਾਨ ਦੀ ਕੋਈ ਮਾੜੀ ਮੋਟੀ ਗੱਲ ਨਹੀਂ ਮੰਨਦਾ ਫਿਰ ਉਹਦੇ ਖਿਲਾਫ ਸਟੇਟਮੈਂਟਾਂ ਵੀ ਬਹੁਤ ਦਿੰਦੇ ਨੇ। ਹੁਣ ਆਉਣ ਵਾਲਾ ਸਮਾਂ ਦੱਸੂਗਾ, ਪਰ ਅਸੀਂ ਨਿੱਜੀ ਤੌਰ ਤੇ ਚਾਹੁੰਦੇ ਹਾਂ, ਸਾਰੇ ਕੈਨੇਡੀਅਨਸ ਚਾਹੁੰਦੇ ਨੇ ਕਿ ਅਮਰੀਕਾ ਸਾਡਾ ਇਹ ਲੰਮੇ ਸਮੇਂ ਤੋਂ ਭਾਈਵਾਲ ਰਿਹਾ ਤੇ ਚੰਗੇ ਰਿਲੇਸ਼ਨ ਹੀ ਹੋਣ ਤਾਂ ਵਧੀਆ ਗੱਲ ਹੈ।
ਜੀ ਜੀ ਸੋ ਇਹਨਾਂ ਖਬਰਾਂ ਨੂੰ ਤੁਹਾਡੇ ਤੱਕ ਪਹੁੰਚਾਇਆ ਐਮਡੀ ਟਰੱਕ ਅਕੈਡਮੀ। ਟਰੱਕ ਦਾ ਲਾਇਸੈਂਸ ਲੈਣਾ, ਵਧੀਆ ਟ੍ਰੇਨਿੰਗ ਸਕੂਲ, ਪੰਜ ਸੌ ਡਾਲਰ ਦਾ ਡਿਸਕਾਊਂਟ ਅਸੀਸ ਰੇਟ ਦਾ ਹਵਾਲਾ ਦੇਣ ਦੇ ਉੱਤੇ। ਛੇ ਸੌ ਉਨਤਾਲੀ ਪੰਜ ਸੌ ਬਿਆਲੀ ਅਠਾਸੀ ਇਕਤਾਲੀ ਤੇ ਕਾਲ ਕਰ ਲਿਓ। ਇਲੈਕਟ੍ਰੀਕਲ ਦਾ ਕੋਈ ਵੀ ਕੰਮ ਕਰਵਾਉਣਾ ਹੈ ਤਾਂ ਨਾਨਕ ਇਲੈਕਟ੍ਰੀਕਲ ਦੇ ਮਾਸਟਰ ਇਲੈਕਟ੍ਰੀਸ਼ੀਅਨ ਜੇਪੀ ਨੂੰ ਕਾਲ ਕਰ ਲਿਓ, ਜਾਂ ਇਲੈਕਟ੍ਰਿਕ ਕਾਰ ਲਈ ਈਬੀ ਪਲੱਗ ਲਵਾਉਣਾ ਹੈ, ਪੈਨਲ ਵੱਡਾ ਕਰਾਉਣਾ ਹੈ, ਰੈਜ਼ੀਡੈਂਸ਼ੀਅਲ ਕਮਰਸ਼ੀਅਲ ਵਾਇਰਿੰਗ ਕਰਵਾਉਣੀ ਹੈ, ਨਾਨਕ ਇਲੈਕਟ੍ਰੀਕਲ ਛੇ ਸੌ ਉਨਤਾਲੀ ਛੇ ਸੌ ਉਨੱਤੀ ਚੌਂਤੀ ਸੌ। ਘਰ ਨੂੰ ਪੇਂਟ ਕਰਾਉਣਾ, ਬੇਸਮੈਂਟ ਨੂੰ, ਤੁਹਾਡਾ ਕੋਈ ਰੈਸਟੋਰੈਂਟ, ਆਫਿਸ, ਹਿੰਮਤ ਪੇਂਟਿੰਗ ਛੇ ਸੌ ਉਨਤਾਲੀ ਸੱਤ ਸੌ ਅੱਸੀ ਪਚਾਸੀ ਬਾਹਠ ਤੇ ਕਾਲ ਕਰ ਲਿਓ। ਔਰ ਉਹਦੇ ਨਾਲ ਨਾਲ ਜੌਹਲ ਲੀਗਲ ਸਰਵਿਸ, ਜਸ ਜੌਹਲ ਹੋਣੀ ਤੇਤੀ ਸਾਲ ਹੋ ਗਏ ਇਸੇ ਫੀਲਡ ਦੇ ਵਿੱਚ, ਕਾਨੂੰਨੀ ਸਲਾਹ ਮਸ਼ਵਰਾ, ਡਬਲਯੂ ਐਸ ਆਈ ਦਾ ਕਲੇਮ ਹੈ, ਪੈਨਸ਼ਨ ਰੁਕੀ ਹੋਈ ਆ, ਕੰਮ ਕਰਦੇ ਸੱਟ ਪੇਟ ਲੱਗ ਗਏ ਉਹਦੇ ਬੈਨੀਫਿਟ ਨਹੀਂ ਮਿਲੇ, ਐਕਸੀਡੈਂਟ ਹੋ ਗਿਆ ਸੀ ਉਹਦੇ ਬੈਨੀਫਿਟ ਨਹੀਂ ਮਿਲੇ, ਤਾਂ ਜੌਹਲ ਲੀਗਲ ਸਰਵਿਸ ਜਸ ਜੌਹਲ ਹੋਰੀ ਨੌ ਸੌ ਪੰਜ ਸੱਤ ਸੌ ਨੜਿਨਵੇਂ ਜ਼ੀਰੋ ਜ਼ੀਰੋ ਪੱਚੀ ਤੇ ਕਾਲ ਕਰ ਲਿਓ। ਨਿਗਾਹ ਚੈੱਕ ਕਰਾਉਣੀ, ਨਿਗਾਹ ਵਾਲੀ ਐਨਕ, ਤਾਂ G and G eye doctor Gill and Grewal, husband wife ਦੋਨੇ ਅੱਖਾਂ ਦੇ ਕਾਬਲ ਡਾਕਟਰ ਨੇ। ਡੇਢ ਸੌ ਡਾਲਰ ਚ ਵਿੱਚੇ ਨਿਗਾਹ ਚੈੱਕ ਕਰਦੇ ਨੇ, ਵਿੱਚੇ ਨਿਗਾਹ ਵਾਲੀ ਐਨਕ। ਜਾਣਾ ਕਿੱਥੇ ਹੈ? ਰਿਲਸਨ ਔਰ ਮੇਵਸ ਦੇ ਇੰਟਰਸੈਕਸ਼ਨ ਦੇ ਉੱਤੇ। ਨੌ ਸੌ ਪੰਜ ਚਾਰ ਸੌ ਸਤਾਨਵੇਂ ਪੰਦਰਾਂ ਗਿਆਰਾਂ ਦੇ ਉੱਤੇ ਕਾਲ ਕਰ ਲਿਓ। ਫਰੈਂਡ ਸਾਹਿਬ, ਇੱਕ ਤਾਂ ਸੀਗੀ ਇਹ ਕੈਨੇਡਾ ਦੇ ਨਾਲ ਡੀਲ। ਹੁਣ ਤੁਹਾਨੂੰ ਪਤਾ ਵੀ ਅਮਰੀਕਾ ਨੇ ਤਾਂ ਪੂਰੀ ਭਸੂੜੀ ਪਾਈ ਹੋਈ ਆ ਪੂਰੀ ਦੁਨੀਆ ਦੇ ਵਿੱਚ, ਜਿੱਥੇ ਇੱਥੇ ਇਹਨਾਂ ਦਾ ਦਬਦਬਾ ਚੱਲਦਾ ਜਾਂ ਦਬਾਅ ਬਣਾਉਣ ਦੀ ਕੋਸ਼ਿਸ਼ ਕਰਦੇ ਆ। ਸੋ ਅਮਰੀਕਾ ਤੇ ਯੂਰਪੀਅਨ ਵਿਚਕਾਰ ਕੋਈ ਸਮਝੌਤਾ ਹੋਇਆ ਜੀ ਕਿਸੇ ਚੀਜ਼ ਤੇ?
ਦੇਖੋ, ਇਹਦੇ ਵਿੱਚ ਜੇਕਰ ਅਸੀਂ ਯੂਕਰੇਨ ਦੀ ਗੱਲ ਕਰੀਏ ਤੇ ਯੂਕਰੇਨ ਇਹ ਬੁਰੀ ਤਰ੍ਹਾਂ ਯੁੱਧ ਦੇ ਵਿੱਚ ਝੰਜੋੜਿਆ ਗਿਆ ਆ। ਉਹਨਾਂ ਦਾ ਬੜਾ ਆਰਥਿਕ ਤੌਰ ਤੇ ਨੁਕਸਾਨ ਹੋਇਆ, ਇਹ ਜਾਨੀ ਤੌਰ ਤੇ ਨੁਕਸਾਨ ਹੋਇਆ, ਮਾਲੀ ਤੌਰ ਤੇ ਨੁਕਸਾਨ ਹੋਇਆ। ਸੋ ਇਹ ਉਹਨਾਂ ਦਾ ਇਹ ਕਾਫੀ ਕੁਛ ਕਹਿ ਸਕਦੇ ਹਾਂ ਵੀ ਇਸ ਜੰਗ ਦੇ ਵਿੱਚ ਉਹਨਾਂ ਨੇ ਗਵਾਇਆ ਹੀ ਆ, ਖੱਟਿਆ ਕੁਛ ਨਹੀਂ ਆ, ਤੇ ਅਸੀਂ ਕਹਿ ਸਕਦੇ ਹਾਂ ਵੀ ਉਹਨਾਂ ਨੇ ਗਵਾਇਆ ਜ਼ਿਆਦਾ ਆ। ਚਲੋ, ਜੰਗਾਂ ਦੇ ਵਿੱਚ ਕੋਈ ਵੀ ਮੁਲਕ ਜਿਹੜਾ ਆ ਉਹ ਜਾਨੀ ਤੇ ਮਾਲੀ ਨੁਕਸਾਨ ਹੀ ਕਰਾਉਂਦਾ ਆ ਤੇ ਉਹਦਾ ਖਮਿਆਜਾ ਫਿਰ ਆਮ ਲੋਕ ਵੀ ਭੁਗਤਦੇ ਨੇ। ਤੇ ਹੁਣ ਜਿਵੇਂ ਭੁਪਿੰਦਰ ਜੀ, ਭਾਰਤ ਤੇ ਪਾਕਿਸਤਾਨ ਦੇ ਵਿੱਚ ਵੀ ਇਸ ਤਰੀਕੇ ਦੀਆਂ ਗੱਲਾਂ ਬਾਤਾਂ ਚੱਲ ਰਹੀਆਂ ਨੇ, ਸੋ ਇਹ ਦੋਵਾਂ ਮੁਲਕਾਂ ਨੇ ਆਰਥਿਕ ਤੌਰ ਤੇ ਇਹ ਕਾਫੀ ਪਿਛੜ ਜਾਣਾ ਜੇ ਇਸ ਤਰੀਕੇ ਦੀ ਕੋਈ ਜੰਗ ਲੱਗਦੀ ਹੈ। ਤੇ ਇੱਥੇ ਗੱਲ ਕਰੀਏ ਯੂਕਰੇਨ ਤੇ ਰੂਸ ਦੀ, ਕਿਉਂਕਿ ਦੇਖੋ ਟਰੰਪ ਸਾਹਿਬ ਤਾਂ ਹੁਣ ਇਹ ਪ੍ਰੈਜ਼ੀਡੈਂਟ ਬਣੇ ਨੂੰ ਬਹੁਤਾ ਸਮਾਂ ਨਹੀਂ ਹੋਇਆ, ਪਰ ਅੰਦਰ ਖਾਤੇ ਇਹ ਜੋ ਯੂਕਰੇਨ ਦੇ ਨਾਲ ਇਹ ਉਹਨਾਂ ਦੇ ਜੋ ਕ੍ਰਿਟੀਕਲ ਜੋ ਮਿਨਰਲਸ ਨੇ, ਕ੍ਰਿਟੀਕਲ ਮਿਨਰਲਸ ਭਾਵ ਹੁੰਦੇ ਆ ਕਿ ਜਿਹੜੇ ਆਸਾਨੀ ਨਾਲ ਦੁਨੀਆ ਦੇ ਵਿੱਚ ਨਹੀਂ ਮਿਲਦੇ, ਖਾਸ ਮੁਲਕਾਂ ਕੋਲ ਹੁੰਦੇ ਨੇ। ਸੋ ਇਹ ਉਹਨਾਂ ਨੂੰ ਉਹਨਾਂ ਦੇ ਉੱਪਰ ਕਬਜ਼ਾ ਬਣਾਉਣ ਲਈ, ਉਹਨਾਂ ਨੂੰ ਪ੍ਰਾਪਤ ਕਰਨ ਲਈ ਫਿਰ ਜੋ ਵੱਡੀਆਂ ਤਾਕਤਾਂ ਨੇ ਉਹ ਕੋਸ਼ਿਸ਼ ਕਰਦੀਆਂ ਨੇ, ਕਿਉਂਕਿ ਇਹਨਾਂ ਹੀ ਇਹ ਕ੍ਰਿਟੀਕਲ ਜਿਨ੍ਹਾਂ ਨੂੰ ਰੇਅਰ ਅਰਥ ਮਿਨਰਲਸ ਕਿਹਾ ਜਾਂਦਾ ਆ, ਸੋ ਇਹਨਾਂ ਨੂੰ ਇਹ ਪ੍ਰਾਪਤ ਕਰਨ ਵਾਸਤੇ, ਇਹਨਾਂ ਦੇ ਉੱਪਰ ਆਪਣਾ ਕਬਜ਼ਾ ਬਰਕਰਾਰ ਕਰਨ ਵਾਸਤੇ ਵੱਡੀਆਂ ਤਾਕਤਾਂ ਵੀ ਕੋਸ਼ਿਸ਼ਾਂ ਕਰਦੀਆਂ ਨੇ। ਸੋ ਇੱਥੇ ਭੁਪਿੰਦਰ ਜੀ ਗੱਲ ਕਰੀਏ ਕਿ ਜਿਹੜੇ ਦੁਰਲਭ ਹੁੰਦੇ ਆ, ਜਿਨ੍ਹਾਂ ਨੂੰ ਇਹ ਦੁਰਲਭ ਤੌਰ ਤੇ ਰੇਅਰ ਅਰਥ ਜਿਹੜੇ ਆ ਮਿਨਰਲਸ ਕਹਿੰਦੇ ਨੇ, ਉਹਦੇ ਵਿੱਚ ਖਾਸ ਤੌਰ ਤੇ ਨਿਊਡੀਮੀਅਮ ਹੈ, ਇਟਰੀਮੀਅਮ ਹੈ, ਯੂਰੋਪੀਮੀਅਮ ਹੈ। ਤੇ ਇਹ ਇਸ ਤਰੀਕੇ ਦੇ ਨੇ ਕਿ ਜਿਵੇਂ ਇਲੈਕਟ੍ਰੋਨਿਕ ਵਹੀਕਲਸ ਨੇ, ਇੱਕ ਜਿਹੜੇ ਵੱਖ-ਵੱਖ ਜਿਹੜੇ ਲੈਪਟਾਪ ਕੰਪਿਊਟਰਾਂ ਦੇ ਸਕਰੀਨ ਹੁੰਦੇ ਨੇ, ਜਾਂ ਈਵਨ ਜਿਹੜੇ ਹਵਾਈ ਜਹਾਜ਼ ਵੀ ਹੁੰਦੇ ਨੇ, ਜਿਹੜੇ ਜੈਟ ਨੇ ਜਿਹੜੇ ਤੇਜ਼ੀ ਨਾਲ ਉੱਡਦੇ ਨੇ, ਸੋ ਉਹਨਾਂ ਦੇ ਵਿੱਚ ਵੀ ਇਸਤੇਮਾਲ ਹੁੰਦੇ ਨੇ। ਨਿਊਕਲੀਅਰ ਜਿਹੜੇ ਪਲਾਂਟ ਹੁੰਦੇ ਨੇ, ਰਿਐਕਟਰਸ ਹੁੰਦੇ ਨੇ, ਉਹਨਾਂ ਦੇ ਵਿੱਚ ਵੀ ਇਸਤੇਮਾਲ ਹੁੰਦੇ ਨੇ। ਇਸ ਸਮੇਂ ਚੀਨ ਕੋਲ ਲਗਭਗ ਇਕਾਹਠ ਪਰਸੈਂਟ ਜੋ ਦੁਨੀਆ ਦੇ ਕ੍ਰਿਟੀਕਲ ਮਿਨਰਲਸ ਨੇ, ਸੋ ਉਹਦੇ ਉੱਪਰ ਚੀਨ ਦਾ ਕਬਜ਼ਾ ਆ। ਨੱਬੇ ਪਰਸੈਂਟ ਦੁਨੀਆ ਦੇ ਜਿਹੜੇ ਕ੍ਰਿਟੀਕਲ ਮਿਨਰਲਸ ਨੇ, ਜਿਹੜੇ ਦੁਰਲਭ ਮਿਨਰਲਸ ਨੇ, ਸੋ ਉਹਨਾਂ ਨੂੰ ਇਹ ਚੀਨ ਪ੍ਰੋਸੈਸ ਕਰ ਰਿਹਾ। ਕਿਉਂਕਿ ਇੱਕ ਤਾਂ ਹੁੰਦਾ ਵੀ ਇਹ ਮਿਨਰਲ ਮਿਲਦੇ ਬੜੇ ਦੁਰਲਭ ਨੇ, ਇਹ ਮਿਲਣੇ ਤੋਂ ਬਾਅਦ ਇਹਨਾਂ ਦੀ ਪ੍ਰੋਸੈਸਿੰਗ ਕਰਨਾ, ਇਹਨਾਂ ਨੂੰ ਕੱਢਣਾ ਜ਼ਮੀਨ ਚੋਂ, ਇਹ ਇਹ ਤੋਂ ਵੀ ਔਖਾ ਕੰਮ ਹੁੰਦਾ। ਸੋ ਚੀਨ ਦਾ ਇਹਦੇ ਉੱਪਰ ਪੂਰਾ ਦਬਦਬਾ ਆ। ਸੋ ਅਮਰੀਕਾ ਅਗਰ ਇਸ ਗੇਮ ਦੇ ਵਿੱਚ, ਖੇਡ ਦੇ ਵਿੱਚ ਪਿੱਛੇ ਰਹਿ ਜਾਂਦਾ ਤਾਂ ਚੀਨ ਨੇ ਕਾਫੀ ਅੱਗੇ ਨਿਕਲ ਜਾਣਾ ਸੀਗਾ। ਸੋ ਇਹ ਹੁਣ ਜਿਹੜੇ ਕ੍ਰਿਟੀਕਲ ਮਿਨਰਲਸ ਨੇ, ਇਹ ਆਪਣੇ ਯੂਕਰੇਨ ਕੋਲ ਵੀ ਬਹੁਤ ਨੇ, ਯੂਕਰੇਨ ਦੇ ਵਿੱਚ ਵੀ ਇਸ ਤਰੀਕੇ ਦੇ ਬਹੁਤ ਭੰਡਾਰ ਨੇ। ਸੋ ਇਹ ਭੰਡਾਰਾਂ ਦੇ ਉੱਪਰ ਅਮਰੀਕਾ ਦੀ ਪਹਿਲਾਂ ਹੀ ਨਜ਼ਰ ਸੀ, ਲੰਮੇ ਸਮੇਂ ਤੋਂ ਇਹ ਇਹਨਾਂ ਦੇ ਅੰਦਰ ਖਾਤੇ ਗੱਲਬਾਤ ਚੱਲ ਰਹੀ ਸੀ। ਸੋ ਹੁਣ ਇੱਕ ਸਮਝੌਤਾ ਇਹ ਦੋਵਾਂ ਮੁਲਕਾਂ ਦੇ ਵਿੱਚ ਹੋ ਗਿਆ, ਜਿਹਦੇ ਵਿੱਚ ਇਹ ਯੂਕਰੇਨ ਦੇ ਜਿਹੜੇ ਆਰਥਿਕ ਮਾਮਲਿਆਂ ਦੇ ਮੰਤਰੀ ਨੇ ਇਹ ਯੂਲੀਆ, ਤੇ ਦੂਜੇ ਪਾਸੇ ਜਿਹੜੇ ਅਮਰੀਕਾ ਦੇ ਜਿਹੜੇ ਇਹ ਜਿਹੜੇ ਵਿੱਤ ਮੰਤਰੀ ਸਕਾਟ ਬੈਸੈਂਟ, ਸੋ ਇਹਨਾਂ ਦੇ ਵਿੱਚ ਡੀਲ ਹੋ ਗਈ ਆ। ਆਉਣ ਵਾਲੇ ਸਮੇਂ ਦੌਰਾਨ ਇਹ ਕ੍ਰਿਟੀਕਲ ਮਿਨਰਲਸ ਅਮਰੀਕਾ ਉੱਥੋਂ ਕੱਢੇਗਾ ਤੇ ਬਦਲੇ ਦੇ ਵਿੱਚ ਕਹਿੰਦੇ ਵੀ ਇੱਕ ਫੰਡ ਇਕੱਠਾ ਕੀਤਾ ਜਾਊਗਾ ਜੋ ਸਾਂਝੇ ਤੌਰ ਤੇ ਹੋਊਗਾ।
ਜੀ ਜੀ
ਸੋ ਇਸ ਫੰਡ ਨੂੰ ਯੂਕਰੇਨ ਦੇ ਪੁਨਰ ਨਿਰਮਾਣ ਦੇ ਉੱਪਰ ਖਰਚਿਆ ਜਾਊਗਾ ਕਿ ਦੁਬਾਰਾ ਜਿਹੜੇ ਇੱਥੇ ਉਜਾੜਾ ਪੈ ਗਿਆ, ਉੱਥੇ ਨਵੇਂ ਘਰ ਬਣਾਉਣੇ, ਬਿਲਡਿੰਗਾਂ ਬਣਾਉਣੀਆਂ, ਬਿਜ਼ਨਸ ਖੜੇ ਕਰਨੇ।
ਜੀ
ਤਾਂ ਤੁਸੀਂ ਆਪ ਹੁਣ ਸੋਚ ਕੇ ਦੇਖੋ ਵੀ ਯੂਕਰੇਨ ਨੇ ਚੋਂ ਖੱਟਿਆ ਕੀ ਹੈ। ਪਹਿਲਾਂ ਆਪਣਾ ਨੁਕਸਾਨ ਕਰਾ ਲਿਆ, ਹੁਣ ਉਹ ਨੁਕਸਾਨ ਦੀ ਪੂਰਤੀ ਵਾਸਤੇ ਫਿਰ ਇਹ ਜਿਹੜੇ ਆਪਣੇ ਕ੍ਰਿਟੀਕਲ ਮਿਨਰਲ ਸੀ ਜਿੱਥੇ ਉਹ ਆਉਣ ਵਾਲੀ ਪੀੜ੍ਹੀਆਂ ਤੱਕ ਰਾਜ ਕਰ ਸਕਦਾ ਸੀਗਾ, ਉਹ ਵੀ ਗਵਾ ਲਏ ਤੇ ਇੱਕ ਵੱਡਾ ਨੁਕਸਾਨ ਇਹਦੇ ਵਿੱਚ ਹੋਇਆ। ਸੋ ਅਮਰੀਕਾ ਵਾਸਤੇ ਇੱਕ ਵੱਡੀ ਗੱਲ ਹੈ ਕਿ ਉਹਨਾਂ ਨੇ ਇਹ ਡੀਲ ਜਿਹੜੀ ਆ ਯੂਕਰੇਨ ਦੇ ਨਾਲ ਨਪੇੜੇ ਚਾੜ ਲਈ ਹੈ।
ਜੀ
ਜੀ।
ਇਹ ਤਾਂ ਹੋ ਗਿਆ ਜੀ ਦੋ ਡੀਲਸ ਦੀ ਗੱਲਬਾਤ, ਉਹ ਵੀ ਅਮਰੀਕਾ। ਦੇਖੋ ਤੁਸੀਂ ਸਾਰੀ ਸਾਰੀ ਦੁਨੀਆ ਨੂੰ ਜਾਣੀ ਘੁਮਾਇਆ ਪਿਆ। ਪਹਿਲਾਂ ਕੈਨੇਡਾ ਨਾਲ ਡੀਲ ਦੀ ਖਬਰ ਆਪਾਂ ਸਾਂਝੀ ਕੀਤੀ, ਹੁਣ ਯੂਕਰੇਨ, ਮਾਫ ਕਰਨਾ, ਯੂਕਰੇਨ ਨਾਲ ਡੀਲ ਦੀ ਗੱਲਬਾਤ ਕੀਤੀ ਤੇ ਇਹ ਸਾਰੀ ਡੀਲ ਦੇ ਚੱਲਦੇ ਹੋਏ ਤੇ ਹੁਣ ਆਪਾਂ ਕੈਨੇਡਾ ਦੀ ਗੱਲਬਾਤ ਕਰੀਏ ਤਾਂ ਜਿਹੜੀ ਹੈ ਜੀ ਜੀਡੀਪੀ ਦੀ ਕੈਨੇਡਾ ਦੀ ਗੱਲਬਾਤ ਕਰ ਲਿਆ ਤੇ ਕਾਫੀ ਗਿਰਾਵਟ ਆਈ ਹੈ ਜੀ ਕਹਿੰਦੇ।
ਦੇਖੋ, ਇਹਦੇ ਵਿੱਚ ਕੈਨੇਡਾ ਦੇ ਵੀ ਅਸੀਂ ਜੇ ਆਰਥਿਕ ਹਾਲਾਤ ਦੇਖੀਏ ਤੇ ਆਰਥਿਕ ਹਾਲਾਤ ਇਸ ਸਮੇਂ ਕੋਈ ਇਹ ਬਹੁਤੇ ਵਧੀਆ ਨਹੀਂ ਚੱਲ ਰਹੇ, ਤੇ ਹੋ ਸਕਦਾ ਕਿ ਜਿਵੇਂ ਹੁਣ ਇਲੈਕਸ਼ਨ ਵਗੈਰਾ ਖਤਮ ਹੋ ਗਈਆਂ ਨੇ ਤੇ ਹੁਣ ਉਮੀਦ ਹੈ ਕਿ ਇਹ ਸਰਕਾਰ ਜਿਹੜੀ ਆ, ਜਿਹੜੇ ਆਪਣੇ ਪਹਿਲਾਂ Ontario ਦੇ ਵਿੱਚ ਇਲੈਕਸ਼ਨ ਸੀ, ਹੁਣ ਫੈਡਰਲ ਇਲੈਕਸ਼ਨ ਸੀ, ਦੋਵੇਂ ਖਤਮ ਹੋ ਗਈਆਂ ਤੇ ਉਮੀਦ ਕਰਦੇ ਆ ਵੀ ਸਰਕਾਰਾਂ ਹੁਣ ਆਪਣੇ ਕੰਮਾਂ ਕਾਜਾਂ ਤੇ ਜ਼ੋਰ ਲਾਉਣਗੀਆਂ। ਪਰ ਜੋ ਅੰਕੜੇ ਦੱਸਦੇ ਨੇ, ਜੋ ਫਰਵਰੀ ਮਹੀਨੇ ਦੇ ਅੰਕੜੇ ਨੇ, ਉਹਦੇ ਵਿੱਚ ਕਹਿੰਦੇ ਆ ਕਿ ਜੋ ਮੁਲਕ ਦੀ ਜੀਡੀਪੀ ਹੈ, ਸੋ ਉਹਦੇ ਵਿੱਚ ਇਹ ਨਿਗਾਰ ਦੇਖਣ ਨੂੰ ਮਿਲ ਰਿਹਾ ਤੇ ਇਹਦੇ ਵਿੱਚ ਕੈਨੇਡੀਅਨ ਜੀਡੀਪੀ ਫਰਵਰੀ ਮਹੀਨੇ ਦੇ ਵਿੱਚ ਜ਼ੀਰੋ ਪੁਆਇੰਟ ਦੋ ਫੀਸਦੀ ਦੀ ਗਿਰਾਵਟ ਜਿਹੜੀ ਆ ਉਹਦੇ ਵਿੱਚ ਨਜ਼ਰ ਆਈ ਆ। ਸੋ ਇਸ ਗਿਰਾਵਟ ਦੇ ਇਹ ਬਹੁਤ ਸਾਰੇ ਕਾਰਨ ਨੇ, ਕਿਉਂਕਿ ਜਨਵਰੀ 'ਚ ਸਿਰਫ ਜ਼ੀਰੋ ਪੁਆਇੰਟ ਚਾਰ ਪਰਸੈਂਟ ਵਧੀ ਸੀ, ਵਾਧਾ ਵੀ ਬਹੁਤ ਘੱਟ ਹੋਇਆ ਸੀਗਾ ਤੇ ਫਰਵਰੀ 'ਚ ਵਧਣ ਦੀ ਬਜਾਏ ਉਹਦੇ ਵਿੱਚ ਗਿਰਾਵਟ ਆ ਗਈ ਆ। ਸੋ ਇਹਦੇ ਵਿੱਚ ਇਹ ਬਹੁਤ ਸਾਰੇ ਜਿਹੜੇ ਨੇ ਇਹ ਕਾਰਨ ਬਣੇ ਨੇ ਜਿਹਦੇ ਕਰਕੇ ਇਹ ਜਿਹੜੀ ਆ ਸਾਡੀ ਅਰਥ ਵਿਵਸਥਾ ਆ, ਸੋ ਉਹਦੇ ਵਿੱਚ ਨਿਗਾਰ ਆਇਆ। ਸੋ ਖਾਸ ਤੌਰ ਤੇ ਕਹਿੰਦੇ ਕਿ ਜਿਹੜਾ ਮਾਈਨਿੰਗ ਜਾਂ ਤੇਲ ਤੇ ਗੈਸ ਕੱਢਣ ਵਾਲੇ ਖੇਤਰ ਨੇ, ਸੋ ਉਹਦੇ ਵਿੱਚ ਢਾਈ ਪਰਸੈਂਟ ਦੀ ਗਿਰਾਵਟ ਆਈ ਆ। ਸੋ ਇਹਦੇ ਕਰਕੇ ਓਵਰਆਲ ਜੀਡੀਪੀ ਦੇ ਵੀ ਉੱਪਰ ਜਿਹੜਾ ਆ ਅਸਰ ਪਿਆ ਆ।
ਜੀ ਜੀ
ਸੋ ਨਾਲ ਜੇਕਰ ਅਸੀਂ ਆਪਣੇ ਸੂਬੇ ਤੇ Ontario ਦੀ ਵੀ ਗੱਲ ਕਰੀਏ, ਸੋ Ontario ਦੇ ਵਿੱਚ ਜੋ ਫਾਈਨੈਂਸ਼ੀਅਲ ਅਕਾਊਂਟੇਬਿਲਟੀ ਆਫਿਸ ਹੈ, ਐਫ ਏ ਓ, ਸੋ ਉਹਨਾਂ ਨੇ ਵੀ ਕਿਹਾ, ਕਹਿੰਦੇ ਕਿ ਇਹ ਯੂ ਐਸ ਟੈਰਿਫ ਕਰਕੇ ਜਾਂ ਜਿਸ ਤਰ੍ਹਾਂ ਦੇ ਹੁਣ ਆਰਥਿਕਤਾ ਦੇ ਉੱਪਰ ਵੱਖ-ਵੱਖ ਤਰੀਕੇ ਦੇ ਜੋ ਬੋਝ ਬਣੇ ਹੋਏ ਨੇ, ਸੋ ਇਹਦੇ ਕਰਕੇ ਕਹਿੰਦੇ ਆ ਕਿ ਜੋ ਸਾਡੀ Ontario ਦੀ ਆਰਥਿਕਤਾ ਵੀ ਆ, ਕਹਿੰਦੇ ਕਿ ਉਹਦੇ ਵਿੱਚ ਵੀ ਆਉਣ ਵਾਲੇ ਸਮੇਂ ਦੌਰਾਨ ਕਹਿੰਦੇ ਆ ਕਿ ਇਹ ਜਿਹੜੀ ਆ ਹੋਰ ਇਹ ਗਿਰਾਵਟ ਆ ਸਕਦੀ ਆ, ਹੋਰ ਵੀ ਇਹ ਕੁਛ ਜਿਹੜੀਆਂ ਗੱਲਾਂ ਬਾਤਾਂ ਹੋ ਸਕਦੀਆਂ। ਤਕਰੀਬਨ ਕਹਿੰਦੇ ਅਠਾਹਠ ਕੁ ਹਜ਼ਾਰ ਦੇ ਕਰੀਬ ਜੌਬਸ ਜਿਹੜੀਆਂ ਨੇ ਉਹ ਉਹ ਜਾ ਸਕਦੀਆਂ ਨੇ ਤੇ ਇਸ ਤਰੀਕੇ ਦੀ ਗੱਲਾਂ ਬਾਤਾਂ Ontario ਦੀ ਆਰਥਿਕਤਾ ਨੂੰ ਲੈ ਕੇ ਵੀ ਹੋਈਆਂ ਨੇ। ਜੀ।
ਜੀ ਜੀ ਪ੍ਰਧਾਨ ਸਾਹਿਬ, ਆਵਾਜ਼ ਆ ਰਹੀ ਹੈ ਜੀ?
ਜੀ ਜੀ ਆਵਾਜ਼ ਆ ਰਹੀ ਤੁਹਾਡੀ।
ਜੀ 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 ਜੀ। ਸੋ ਨਾਲ ਦੀ ਨਾਲ ਆਪਾਂ ਹੁਣ ਅਗਲੀ ਖਬਰ ਵੱਲ ਵਧਦੇ ਹਾਂ। ਕੋਈ ਕਿਉਂਕਿ ਹਰ ਰੋਜ਼ ਪ੍ਰਧਾਨ ਸਾਹਿਬ, ਕੱਲ੍ਹ ਵੀ ਮੈਂ ਇਹੀ ਗੱਲਬਾਤ ਕੀਤੀ ਵੀ ਪੂਰੀ ਦੁਨੀਆ ਦੇ ਵਿੱਚ ਕੁਛ ਨਾ ਕੁਛ ਕਤਲ ਹੋ ਗਏ, ਕਦੇ ਕੋਈ ਇੰਸੀਡੈਂਟ ਹੋ ਗਏ, ਉਹ ਚੱਲਦੇ ਰਹਿੰਦੇ ਨੇ ਔਰ ਖਾਸ ਕਰਕੇ ਇੰਡੀਅਨਸ, ਭਾਰਤੀਆਂ ਦੇ ਨਾਲ, ਪੰਜਾਬੀਆਂ ਦੇ ਨਾਲ ਇਹ ਚੀਜ਼ਾਂ ਵਾਪਰਦੀਆਂ ਰਹਿੰਦੀਆਂ ਨੇ। ਸੋ ਹੁਣ ਜਿਹੜੀ ਹੈ ਜੀ, ਕਈ ਵਾਰ ਆਪਣੇ ਲੋਕ ਵੀ ਇਨਵੋਲਵ ਹੋ ਜਾਂਦੇ ਨੇ ਜੀ ਉਹਨਾਂ ਕਤਲਾਂ ਦੇ ਵਿੱਚ, ਵਾਰਦਾਤਾਂ ਦੇ ਵਿੱਚ। ਸੋ ਅਮਰੀਕਾ ਦੇ ਵਿੱਚ ਇੱਕ ਕੋਈ ਕਤਲ ਹੋਇਆ ਜੀ, ਸੋ ਭਾਰਤੀ ਵੱਲੋਂ ਹੀ ਕੀਤਾ ਗਿਆ ਜੀ ਇਹ ਕਿਸੇ ਪਰਿਵਾਰ ਦਾ।
ਇਹ ਸਿੰਘ ਜੀ, ਆਪਣੇ ਸਿਆਟਲ ਤੋਂ ਇਸ ਤਰੀਕੇ ਦੀ ਖਬਰ ਆ ਰਹੀ ਹੈ ਕਿ ਸਿਆਟਲ ਦੇ ਵਿੱਚ ਇੱਕ ਭਾਰਤੀ ਪਰਿਵਾਰ ਸੀਗਾ। ਸੋ ਉਹ ਪਰਿਵਾਰ ਦੇ ਮੁਖੀ ਵੱਲੋਂ ਉੱਥੇ ਇਕਤਾਲੀਆਂ ਸਾਲਾਂ ਦੀ ਜੋ ਇੱਕ ਔਰਤ ਹੈ, ਜੋ ਉਸਦੀ ਪਤਨੀ ਹੈ, ਤੇ ਉਸ ਦੀ ਤੇ ਇੱਕ ਟੀਨ ਏਜ ਬਾਏ ਸੀਗਾ, ਇਹ ਲੜਕਾ ਸੀਗਾ ਜਿਹਦੀ ਉਮਰ ਚੌਦਾਂ ਸਾਲ ਸੀ, ਉਹਦਾ ਕਤਲ ਕਰ ਦਿੱਤਾ ਗਿਆ।
ਜੀ,
ਸ਼ਵੇਤਾ ਪੈਨਿਮ ਨਾਮ ਹੈ ਤੇ ਧਰੂਵਾ ਕਿਕਰੀ ਨਾਮ ਹੈ। ਇਹ ਚੌਦਾਂ ਨੂੰ ਗੋਲੀ ਮਾਰ ਕੇ ਮਾਰ ਦਿੱਤਾ, ਜਿਹੜੀ ਚੌਦਾਂ ਸਾਲ ਉਮਰ ਹੈ, ਇੱਕ ਦੀ ਇਕਤਾਲੀ ਹੈ। ਸੋ ਇਸ ਮਾਮਲੇ ਦੇ ਵਿੱਚ ਹਰਸ਼ਵਰਧਨ ਕਿਕਰੀ, ਜਿਹਦੀ ਉਮਰ ਚੁਤਾਲੀ ਸਾਲ ਹੈ, ਸੋ ਉਸਨੇ ਆਪਣੇ ਆਪ ਨੂੰ ਬਾਅਦ ਦੇ ਵਿੱਚ ਇਹਨਾਂ ਦਾ ਕਤਲ ਕਰਨ ਤੋਂ ਬਾਅਦ ਸੁਸਾਈਡ ਕਰ ਲਿਆ।
ਜੀ।
ਤਾਂ ਇਹ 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 ਖਬਰ ਬੜੀ ਮੰਦਭਾਗੀ ਹੈ ਸਿਆਟਲ ਤੋਂ। ਦੇਖੋ, ਇਹ ਪਰਿਵਾਰਾਂ ਦੇ ਵਿੱਚ ਇਹ ਬਹੁਤ ਸਾਰੇ ਕਾਰਨ ਹੋ ਹੁੰਦੇ ਨੇ ਤੇ ਜਿਹਦੇ ਕਰਕੇ ਇਸ ਤਰੀਕੇ ਦੀਆਂ ਗੱਲਾਂ ਬਾਤਾਂ ਕਈ ਵਾਰ ਵਾਪਰ ਜਾਂਦੀਆਂ ਨੇ। ਸੋ ਮੰਦਭਾਗੀ ਗੱਲ ਹੈ ਤੇ ਅਸੀਂ ਉਮੀਦ ਕਰਦੇ ਹਾਂ ਕਿ ਇਹੋ ਜਿਹੀਆਂ ਚੀਜ਼ਾਂ ਤੇ ਕਿਤੇ ਨਾ ਵਾਪਰਨ। ਜਿਹੜੇ ਮੈਂਟਲ ਹੈਲਥ ਦੇ ਵੀ ਜਿਹੜੇ ਇਸ਼ੂਸ ਨੇ, ਸੋ ਅੱਜ ਕੱਲ੍ਹ ਇਹ ਡੇ ਬਾਏ ਡੇ ਜਿਹੜੇ ਆ ਇਹ ਵੱਧਦੇ ਜਾ ਰਹੇ ਨੇ ਤੇ ਇਹ ਖਬਰ ਜਿਹੜੀ ਉੱਥੋਂ ਆ ਰਹੀ ਹੈ। ਤੇ ਲਾਸਟ ਦੇ ਵਿੱਚ ਗੱਲ ਕਰਦੇ ਹਾਂ ਜਿਹੜੇ ਕੰਜ਼ਰਵੇਟਿਵ ਪਾਰਟੀ ਦੇ ਜਿਹੜੇ ਸਾਬਕਾ ਲੀਡਰ ਨੇ ਐਂਡਰੂ ਸ਼ੀਅਰ ਸੋ ਉਹਨਾਂ ਨੇ ਇੱਥੇ ਗੱਲ ਕਹੀ ਹੈ, ਕਹਿੰਦੇ ਕਿ ਉਹਨਾਂ ਨੇ ਇੱਕ ਸੀ ਟੀ ਵੀ ਦੇ ਨਾਲ ਪਾਵਰ ਪਲੇ ਚ ਇੰਟਰਵਿਊ 'ਚ ਗੱਲ ਕਹੀ ਹੈ।
ਜੀ,
ਉਹ ਕਹਿੰਦੇ ਕਿ ਭਾਵੇਂ ਪੀਅਰ ਪੋਲੀਅਵ ਸਾਹਿਬ ਇਲੈਕਸ਼ਨ ਹਾਰ ਗਏ ਨੇ, ਪਰ ਉਹ ਕਹਿੰਦੇ ਕਿ ਲੀਡਰ ਕਹਿੰਦੇ ਨੇ ਉਹ ਬਣੇ ਰਹਿਣਗੇ। ਤਾਂ ਉਹਨਾਂ ਨੇ ਕਿਹਾ ਵੀ ਲੀਡਰ ਤੋਂ ਹਾਲ ਦੀ ਘੜੀ ਉਹ ਅਟੈ ਜਿਹੜੀ ਆ ਆਪਣੀ ਅਸਤੀਫੇ ਵਾਲੀ ਗੱਲ ਉਹ ਨਹੀਂ ਕਰਨਗੇ। ਜੀ
ਜੀ ਪ੍ਰਧਾਨ ਸਾਹਿਬ, ਬਹੁਤ ਬਹੁਤ ਧੰਨਵਾਦ ਸਾਰੀ ਅਪਡੇਟ ਦੇ ਲਈ। ਪ੍ਰਧਾਨ ਸਾਹਿਬ ਦੇ ਨਾਲ ਕਿਸੇ ਵੀ ਵੀਰ ਭੈਣ ਭਰਾ ਨੇ ਕੋਈ ਵੀ ਗੱਲਬਾਤ ਟਰੱਕ ਲੋਨ ਬਾਰੇ ਜਾਂ ਹੋਰ ਕੋਈ ਗੱਲਬਾਤ ਕਰਨੀ ਹੈ ਤਾਂ ਚਾਰ ਇੱਕ ਛੇ ਅੱਠ ਅੱਠ ਚਾਰ ਛਿਆਨਵੇਂ ਅਠਾਨਵੇਂ ਦੇ ਉੱਤੇ ਗੱਲਬਾਤ ਕੀਤੀ ਜਾ ਸਕਦੀ ਹੈ। ਪ੍ਰਧਾਨ ਸਾਹਿਬ, ਹੁੰਦੀ ਹੈ ਕੱਲ੍ਹ ਨੂੰ ਗੱਲਬਾਤ।
ਧੰਨਵਾਦ ਜੀ।
ਧੰਨਵਾਦ ਜੀ, ਧੰਨਵਾਦ। ਲਓ ਜੀ, ਤੁਹਾਡੇ ਨਾਲ ਨੈਸ਼ਨਲ ਇੰਟਰਨੈਸ਼ਨਲ ਨਿਊਜ਼ ਸਾਂਝੀਆਂ ਕੀਤੀਆਂ ਤੇ ਜੁੜੇ ਹੋਏ ਅਸੀਸ ਰੇਡੀਓ ਦੇ ਨਾਲ ਮੈਂ ਤੁਹਾਡਾ ਹੋਸਟ ਤੇ ਦੋਸਤ ਭੁਪਿੰਦਰ ਸਿੰਘ ਖਮਾਣੋ। ਤੇ ਆਪਾਂ ਨੂੰ ਜਿੱਦਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ ਜੀ, ਸਮੂਹ ਸਾਧ ਸੰਗਤ ਤੇ ਆਉਣ ਵਾਲੀ ਚਾਰ ਮਈ ਨੂੰ ਜਿਹੜਾ ਜੀ Ontario ਗੁਰਦੁਆਰਾ ਕਮੇਟੀ ਦੇ ਵੱਲੋਂ ਮਹਾਨਗਰ ਕੀਰਤਨ ਜਿਹੜਾ ਕਰਵਾਇਆ ਜਾ ਰਿਹਾ ਹੈ ਤੇ ਉਹਦੀ ਜਾਣਕਾਰੀ ਵੀ ਅੱਗੇ ਜਾ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਸਾਡੇ ਨਾਲ ਕਾਲਰ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਾਡੇ ਸਪਾਂਸਰ ਵੀ ਜੁੜਦੇ ਹੁੰਦੇ ਨੇ ਤੇ ਉਹਨਾਂ ਦੀ ਵੀ ਗੱਲਬਾਤ ਕਰਾਂਗੇ। ਤੇ ਹਾਂਜੀ, ਪਝੱਤਰ ਸੱਠ, ਸਤਿ ਸ਼੍ਰੀ ਅਕਾਲ ਜੀ।
ਹੈਲੋ, ਹਾਂਜੀ, ਆਵਾਜ਼।